ਹalleluyah halleluyah halleluyah ਮੇਰੇ ਖੁਦਾਵੰਤ ਤੇ ਰਤਨਵਾਦ ਪਿਆਰੇ ਪਿਤਾ ਮਾਨ ਪਰਮੇਸ਼ਵਰ ਅਜ ਦੇ ਬਚਨ ਤੇ ਆਸ਼ੀਸ਼ ਬਰਕਤ ਦੇਣੀ ਮੇਰੇ ਪਿਤਾ ਖੁਦਾਵੰਤ ਅਰਜਾ ਬਚਨ ਸੜੀ ਜ਼ਿੰਦਗੀਆਂ ਚ ਕੰਮ ਕਰੇ ਮੇਰੇ ਪਿਤਾ ਮਾਨ ਪ੍ਰਭੂ ਜੀ ਜਦਵੀ ਤਰਾ ਬਚਨ ਖੁੱਲਦਾ ਜ਼ਿੰਦਗੀ ਦਿੰਦਾ ਖੁਦਾਵੰਤ ਜੋ ਵੀ ਪਾਈ ਪੈਣ ਇਸ ਬੱਚੇ ਨੂੰ ਸੁਣਨ ਮੇਰੇ ਉਹਨਾਂ ਦੇ ਘਰ ਪਰਿਵਾਰਾਂ ਚ ਉਹਨਾਂ ਦੇ ਘਰਾਂ ਨੇ ਚ ਆਸ਼ੀਸ਼ ਬਰਕਤ ਦੇਣੀ ਮੇਰੇ ਪਿਤਾ ਦਇਆ ਕਰਨੀ ਪਵਿੱਤਰ ਆਤਮਾ ਜੀ ਗਵਾਹੀ ਕਰਨੀ ਪ੍ਰਾਰਥਨਾ ਪਰ ਵੀਡੀਓ ਸ਼ੁਰੂਆਤ ਮੰਗਦੇ ਆਂ ਆਮਨ ਹਾਲੇਲੂਇਆ ਅੱਜ ਦਾ ਆਪਣਾ ਵਚਨ ਹੈ ਪਹਿਲਾ ਪਤਰਸ 5 ਦਾ 6 ਤੋਂ 7 ਸੋ ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥ ਦੇ ਹੇਠ ਨੀਮਿਆ ਕਰੋ ਤਾਂ ਕਿ ਉਹ ਤੁਹਾਨੂੰ ਸਮੇਂ ਸਿਰ ਉੱਚਾ ਕਰੇ ਅਤੇ ਆਪਣੀ ਚਿੰਤਾ ਉਸ ਉੱਤੇ ਸੁੱਟ ਦੇਵੋ ਕਿਉਂ ਜੋ ਉਹ ਨੂੰ ਤੁਹਾਡਾ ਫਿਕਰ ਹੈ ਹਾਲੇਲੂਇਆ ਵਚਨ ਸਾਨੂੰ ਕੀ ਸਿਖਾਉਂਦਾ ਹੈ ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥ ਦੇ ਥੱਲੇ ਨੀਮਾ ਕਰੋ ਪਰਭੂ ਦੇ ਅੱਗੇ ਛੋਟੇ ਬਣ ਜਾਓ ਨੀਮਾ ਕਰ ਦਿਓ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਤਾਂ ਜੋ ਪਰਮੇਸ਼ਵਰ ਸਹੀ ਸਮਾਂ ਤੇ ਤੁਹਾਨੂੰ ਉੱਚਾ ਕਰੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕਰ ਦਿਓ ਆਪਣੇ ਆਪ ਨੂੰ ਪ੍ਰਭੂ ਦੇ ਹੱਥ ਦੇ ਵਿੱਚ ਦੇ ਦਿਵੋ ਫਿਰ ਪ੍ਰਭੂ ਵੀ ਸਹੀ ਸਮਾਂ ਤੇ ਤੁਹਾਨੂੰ ਉੱਚਾ ਕਰੇਗਾ ਅੱਗੇ ਕੀ ਲਿਖਿਆ ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਦੇਵੋ ਕਿਉਂ ਜੋ ਤੁਹਾਡਾ ਫਿਕਰ ਹੈ ਆਪਣੀ ਸਾਰੀ ਚਿੰਤਾ ਸਾਰਾ ਬੋਝ ਸਾਰੀਆਂ ਪਰੇਸ਼ਾਨੀਆਂ ਸਾਰੇ ਦੁੱਖ ਤਕਲੀਫਾਂ ਆਪਣੇ ਪ੍ਰਭੂ ਯਸ਼ੂਅਤ ਤੇ ਸੌਂ ਦੇ ਬੋ ਕਿਉਂਕਿ ਉਹ ਪ੍ਰਭੂ ਪਰਮੇਸ਼ਰ ਜਿੰਦਾ ਖੁਦਾ ਹੈ ਸਾਡੀ ਫਿਕਰ ਕਰਦਾ ਹੈ ਉਹ ਪਰਮੇਸ਼ਰ ਸਾਡੀ ਚਿੰਤਾ ਕਰਦਾ ਹੈ ਉਹ ਸਾਨੂੰ ਸੰਭਾਲਦਾ ਹੈ ਉਹ ਸਮਰੱਥ ਹੈ ਉਹ ਪਰਮੇਸ਼ਰ ਸਾਡੀ ਰੱਖਿਆ ਕਰਦਾ ਹੈ ਉਹ ਪਰਮੇਸ਼ਰ ਸਾਡੀ ਦੇਖਭਾਲ ਕਰਦਾ ਹੈ ਹallelujah ਇਸ ਲਈ ਤੁਸੀਂ ਚਿੰਤਾ ਨਾ ਕਰੋ ਤੁਸੀਂ ਫਿਕਰ ਨਾ ਕਰੋ ਸਾਡੀ ਚਿੰਤਾ ਸਾਡੀ ਫਿਕਰ ਕਰਨ ਵਾਲਾ ਪਰਮੇਸ਼ਰ ਹੈ ਇਸ ਲਈ ਆਪਣੀ ਸਾਰੀ ਚਿੰਤਾ ਉਸ ਪਰਮੇਸ਼ਵਰ ਦੇ ਉੱਤੇ ਸੁੱਟ ਦੇ ਜੋ ਤੁਹਾਨੂੰ ਸੰਭਾਲਦਾ ਹੈ ਉਹ ਸਾਡੀ ਫਿਕਰ ਕਰਦਾ ਹੈ ਆਪਣਾ ਭਾਰ ਯਹਵਾ ਉੱਤੇ ਸੁੱਟ ਅਤੇ ਉਹ ਤੈਨੂੰ ਸੰਭਾਲੇਗਾ ਉਹ ਧਰਮੀ ਨੂੰ ਕਦੇ ਨਾ ਡੋਲਣ ਦੇਵੇਗਾ ਹallelujah ਇਹ ਲਿਖਿਆ ਬਚਨ ਦੇ ਵਿੱਚ ਆਪਣਾ ਭਾਰ ਯਹਵਾ ਉੱਤੇ ਸੁੱਟ ਦੇ ਆਪਣੀ ਚਿੰਤਾ ਆਪਣਾ ਸਾਰਾ ਬੋਝ ਸਾਡੀ ਤਕਲੀਫ ਪਰੇਸ਼ਾਨੀ ਉਸ ਪਰਮੇਸ਼ਵਰ ਦੇ ਉੱਤੇ ਸੁੱਟ ਦੇ ਉਹ ਧਰਮੀ ਨੂੰ ਕਦੇ ਡੋਲਣ ਨਹੀਂ ਦਿੰਦਾ ਪਰਮੇਸ਼ਵਰ ਵਾਅਦਾ ਕਰਦਾ ਹੈ ਮੈਂ ਤੁਹਾਨੂੰ ਸੰਭਾਲਾਂਗਾ। ਰੱਬ ਦੇ ਬਚਨ ਤੇ ਭਰੋਸਾ ਰੱਖੋ। ਪਰਮੇਸ਼ਰ ਦੇ ਹੁਕਮ ਤੇ ਅਨਸਾਰ ਚੱਲੋ। ਵਿਸ਼ਵਾਸ ਕਰੋ ਪਰਮੇਸ਼ਰ ਦੇ ਬਚਨ ਤੇ। ਇਸ ਲਈ ਆਪਣੀ ਸਾਰੀ ਚਿੰਤਾ ਉਸ ਉੱਤੇ ਸੌਂ ਦਿਓ। ਉਹ ਸਮਰੱਥ ਪਰਮੇਸ਼ਵਰ ਸਾਡੀ ਫਿਕਰ ਕਰਦਾ ਹੈ। ਹallelujah। ਸਾਡੇ ਚਿੰਤਾ ਕੀਤੇ ਕੁਝ ਨਹੀਂ ਹੋਣਾ। ਜਿੰਨੇ ਮਰਦੀ ਚਿੰਤਾ ਕਰ ਲਓ ਤੁਸੀਂ। ਇਸ ਲਈ ਪਰਮੇਸ਼ਰ ਕਹਿੰਦਾ, ਉਹ ਕਿਹੜਾ ਮਨੁੱਖਾ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਦੇ ਵਿੱਚ ਇੱਕ ਪਲ ਦਾ ਵਾਅਦਾ ਕਰ ਸਕਦਾ ਹੈ। ਹallelujah। ਜਦੋਂ ਪਮਤੀ 6 ਦਾ 25 ਤੋਂ 34 ਤੱਕ ਪੜਦੇ ਆਂ ਉਸ ਵਿੱਚ ਕੀ ਲਿਖਿਆ ਮੈਂ ਸਿਰਫ ਇੱਥੇ 6 ਦਾ 25 ਪੜਾਂਗਾ ਬਾਕੀ ਤੁਸੀਂ ਆਪ ਪੜ ਸਕਦੇ ਹੋ ਇਸ ਕਰਕੇ ਮੈਂ ਤੁਹਾਨੂੰ ਆਖਦਾ ਹਾਂ ਕਿ ਆਪਣੀ ਜ਼ਿੰਦਗੀ ਦੇ ਲਈ ਚਿੰਤਾ ਨਾ ਕਰੋ ਕਿ ਅਸੀਂ ਕੀ ਖਾਵਾਂਗੇ ਜਾਂ ਕੀ ਪੀਵਾਂਗੇ ਅਤੇ ਨਾ ਆਪਣੇ ਸਰੀਰ ਦੇ ਲਈ ਕਿ ਅਸੀਂ ਕੀ ਪਹਿਨਾਂਗੇ ਇਸ ਜ਼ਿੰਦਗੀ ਭੋਜਨ ਨਾਲੋਂ ਅਤੇ ਸਰੀਰ ਵਸਤਰ ਨਾਲੋਂ ਵੱਧ ਮਹੱਤਵਪੂਰਨ ਨਹੀਂ ਇਸ ਲਈ ਜ਼ਿੰਦਗੀ ਦੀ ਚਿੰਤਾ ਨਾ ਕਰੋ ਨਾ ਖਾਣ ਲਈ ਨਾ ਆਪਣੇ ਪੀਣ ਲਈ ਨਾ ਆਪਣੇ ਪਹਿਨਣ ਲਈ ਪ੍ਰਭੂ ਕਹਿੰਦਾ ਆਕਾਸ਼ ਦੇ ਪੰਛੀਆਂ ਵੱਲ ਵੇਖੋ ਨਾ ਉਹ ਬੀਜਦੇ ਹਨ ਨਾ ਵੱਢਦੇ ਹਨ ਨਾ ਪੜੋਲਿਆਂ ਦੇ ਵਿੱਚ ਡਰਮਾ ਦੇ ਵਿੱਚ ਇਕੱਠਾ ਕਰਦੇ ਹਨ ਪਰ ਫਿਰ ਵੀ ਪਰਮੇਸ਼ਰ ਉਹਨਾਂ ਦੀ ਦੇਖਭਾਲ ਕਰਦਾ ਹੈ ਪਰਮੇਸ਼ਰ ਉਹਨਾਂ ਦੇ ਲਈ ਚਿੰਤਾ ਕਰਦਾ ਹੈ ਪਰਮੇਸ਼ਰ ਉਹਨਾਂ ਦਾ ਇੰਤਜ਼ਾਮ ਕਰਦਾ ਹੈ ਅਗੇ ਕਿਹਾ ਕਿ ਅਸੀਂ ਉਹਨਾਂ ਨਾਲੋਂ ਵਧੇਰੇ ਉੱਤਮ ਨਹੀਂ ਹਾਂ ਪ੍ਰਭੂ ਕਹਿੰਦਾ ਹੈ ਪਰਮੇਸ਼ਰ ਦਾ ਸਿਰ ਬੱਚੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿਉ ਕਿਹੜਾ ਮਨੁੱਖ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਦੇ ਵਿੱਚ ਇੱਕ ਪਲ ਦਾ ਵੀ ਵਾਅਦਾ ਕਰ ਸਕਦਾ ਹੈ ਇਸ ਲਈ ਚਿੰਤਾ ਨਾ ਕਰੋ ਆਪਣੇ ਪਰਮੇਸ਼ਰ ਦੇ ਬਚਨ ਉੱਪਰ ਭਰੋਸਾ ਰੱਖੋ ਪਰਮੇਸ਼ਰ ਦੇ ਬਚਨ ਤੇ ਦ੍ਰਿੜ ਵਿਸ਼ਵਾਸ ਰੱਖੋ ਕਿਉਂ ਸਾਨੂੰ ਸੰਭਾਲਦਾ ਹੈ ਸਾਡੀ ਚਿੰਤਾ ਕਰਦਾ ਹੈ ਪਰਮੇਸ਼ਰ ਕੀ ਕਹਿੰਦੇ ਹਨ ਇਸੇ ਗੱਲ ਦੀ ਚਿੰਤਾ ਨਾ ਕਰੋ ਸਭੋ ਹਰ ਗੱਲ ਦੇ ਵਿੱਚ ਪਰਮੇਸ਼ਵਰ ਦਾ ਧੰਨਵਾਦ ਕਰੋ ਹਰ ਟਾਈਮ ਪਰਮੇਸ਼ਵਰ ਦਾ ਧੰਨਵਾਦ ਕਰੋ ਆਪਣੀ ਚਿੰਤਾ ਛੱਡ ਕੇ ਤੁਸੀਂ ਆਪਣੀ ਪ੍ਰਾਰਥਨਾ ਸਣੇ ਪ੍ਰਭੂ ਦਾ ਧੰਨਵਾਦ ਕਰੋ ਹਰ ਗੱਲ ਵਿੱਚ ਪਰਮੇਸ਼ੁਰ ਦਾ ਧੰਨਵਾਦ ਕਰਦੇ ਰਹੋ ਇਸ ਲਈ ਚਿੰਤਾ ਨਾ ਕਰੋ ਕਿਉਂਕਿ ਤੁਹਾਡੀ ਫਿਕਰ ਪਰਮੇਸ਼ੁਰ ਨੂੰ ਹੈ ਹallelujah ਪ੍ਰభుਵਾ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇ ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ ਹallelujah ਹallelujah ਬਰੇ ਖੁਦਾਵੰਤ ਤੇਰਾ ਧੰਨਵਾਦ ਮੇਰੇ ਪਿਤਾ ਮਹਾਨ ਪਰਮੇਸ਼ੁਰ ਅੱਜ ਦੇ ਵਚਨ ਦੇ ਲਈ ਪਿਆਰੇ ਪਿਤਾ ਤੇਰਾ ਧੰਨਵਾਦ ਖੁਦਾਬਾਪਾ ਜਿਹਦੇ ਵਚਨ ਦੇ ਦੁਆਰਾ ਸਭ ਨੂੰ ਆਸ਼ੀਸ਼ ਬਰਕਤ ਦੇਣੀ ਖੁਦਾਬਾਪ ਮਹਾਨ ਪਿਤਾ ਅਸੀਂ ਆਪਣੀ ਸਾਰੀ ਚਿੰਤਾ ਤੈਨੂੰ ਦੇ ਦਿੰਦੇ ਹਾਂ ਪਰਮੇਸ਼ਰ ਅਸੀਂ ਆਪਣੇ ਸਾਰੇ ਬੋਝ ਤੈਨੂੰ ਦੇਨੇ ਹਾਂ ਖੁਦਾਵੰ ਜਿਸ ਤਨ ਅਤਰਾ ਵਚਨ ਕਹਿੰਦਾ ਕਿ हे ਭਾਰ ਥਲੇ ਦੱਬੇ ਹੋਏ ਲੋਕੋ ਮੇਰੇ ਕੋਲ ਆਓ ਮੈਂ ਤੁਹਾਨੂੰ ਆਰਾਮ ਦੇਵਾਂਗਾ ਮੇਰੇ ਪਿਆਰੇ ਪਿਤਾ ਤੂੰ ਸਾਰੀ ਮਨੁੱਖ ਜਾਤੀ ਦਾ ਪਾਲਣਹਾਰ ਪਰਮੇਸ਼ਰ ਹੈ ਮੇਰੇ ਖੁਦਾ ਅਸੀਂ ਆਪਣਾ ਸਾਰਾ ਬੋਝ ਤੈਨੂੰ ਦੇ ਦਿੰਨੇ ਹਾਂ ਖੁਦਾ ਅਸੀਂ ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਦਿੰਨੇ ਹਾਂ ਮੇਰੇ ਪਿਤਾ ਤੂੰ ਸਾਡਾ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ ਤੂੰ ਸਾਨੂੰ ਸੰਭਾਲਣ ਵਾਲਾ ਪਰਮੇਸ਼ਰ ਹੈ तू रहम कर अपने बच्चा तरस कर खुदा बाप तेरा धन्यवाद तेरा धन्यवाद कर दे मेरे महान परमेश्वर सारा आदर महिमा जलाल तेरे नाम दिने प्रार्थना प्रभु यशोनास नाम से आम हाले आमीन हालेलुया